ਸਤਿ ਸ੍ਰੀ ਅਕਾਲ ਬਾਈ ਜੀ। ਬਾਈ ਜੀ, ਅੱਜ ਆਪਾਂ ਨਾ ਗੱਲ ਕਰਾਂਗੇ ਜਿਹੜੀਆਂ ਖੇਤ ਪਈਆਂ ਹੁੰਦੀਆਂ ਨੇ ਸ਼ੀਸ਼ੀਆਂ ਜਿਹੀਆਂ ਬਾਰੇ, ਸ਼ੀਸ਼ੀਆਂ ਦੇ ਢੱਕਣਾਂ ਬਾਰੇ। ਆਪਾਂ ਨਾ ਬੱਚਿਆਂ ਨੂੰ ਕੀ ਕਰਦੇ ਹਾਂ, ਖੇਤ ਲੈ ਜਾਂਦੇ ਹੈਗੇ ਅਤੇ ਉੱਥੇ ਜਾ ਕੇ ਆਪਾਂ ਆਪਣਾ ਤਾਂ ਕੋਈ ਆਪਦਾ ਕੰਮ ਲੱਗ ਜਾਂਦੇ ਹਾਂ ਕਰਨ, ਅਤੇ ਆਪਾਂ ਬੱਚਿਆਂ ਨੂੰ ਐਂ ਖੇਲ ਕੋਲੇ ਛੱਡ ਦਿੰਦੇ ਵੀ ਚੱਲ ਤੂੰ ਬੋਰ ਦੀ ਕੋਠੇ ਕੋਲੇ ਖੜ੍ਹ ਜਾ। ਅਤੇ ਨਾ ਉੱਥੇ ਸ਼ੀਸ਼ੀਆਂ ਪਈਆਂ ਨੂੰ ਦੇਖ ਕੇ ਬੱਚਾ ਆਪਦੇ ਮ ਮਰਜ਼ੀ ਨਾਲ ਖੇਡਦਾ ਹੈਗਾ। ਖੇਡਦਾ ਹੋਇਆ ਉੱਥੇ ਜਿਹੜੀਆਂ ਆਪਣੀਆਂ ਦਵਾਈ ਘੋਲੀ ਹੁੰਦੀਆਂ ਨੇ, ਕੁੱਪੀਆਂ ਪਈਆਂ ਹੁੰਦੀਆਂ ਨੇ ਸੌ ਐਮ ਐਲ ਦੀ, ਪੰਜਾਹ ਐਮ ਐਲ ਦੀ, ਢਾਈ ਸੌ ਐਮ ਐਲ ਦੀ, ਅਤੇ ਆਪਾਂ ਉੱਥੇ ਐਂ ਰੱਖ ਦਿੰਦੇ ਹੈਗੇ। ਅਤੇ ਬਸ ਆਪਣਾ ਇੱਕ ਇਹੀ ਗੱਲ ਕਹਿਣਾ ਕਿ ਬੱਚਿਆਂ ਦਾ ਪੂਰਾ ਖਿਆਲ ਰੱਖੋ ਜਦੋਂ ਵੀ ਖੇਤ ਜਾਂਦੇ ਹੈਗੇ। ਜਿਹੜੀਆਂ ਉਹ ਬੱਚੇ ਪਾਣੀ ਭਰ ਕੇ ਪੀਣ ਲੱਗ ਜਾਂਦੇ ਨੇਗੇ ਅਤੇ ਆਪਾਂ ਨੇ ਉਹਨਾਂ ਦੇ ਵਿੱਚ ਦਵਾਈ ਘੋਲੀ ਹੁੰਦੀ ਹੈਗੀ। ਅਤੇ ਵੀਰ ਬਣ ਕੇ ਬਸ ਇਹੀ ਤਾਂ ਕਹਿਣਾ ਚਾਹੁੰਦੇ ਹਾਂ ਵੀ ਜੋ ਵੀ ਆਪਣੀਆਂ ਉਹ ਕੁੱਪੀਆਂ ਪਈਆਂ ਹੁੰਦੀਆਂ ਨੇ, ਉਹਨਾਂ ਨੂੰ ਜਦੋਂ ਵੀ ਸਪਰੇਅ ਕਰਤੀ, ਸਪਰੇਅ ਕਰ ਲੈਂਦੇ, ਉਹਨੂੰ ਨਸ਼ਟ ਕਰ ਦਿਓ ਜਾਂ ਆਪਦੀ ਪਾ ਕੇ ਕਿਤੇ ਲਿਫਾਫੇ 'ਚ ਇੱਕ ਥਾਂ 'ਤੇ ਇਕੱਠੀਆਂ ਕਰ ਲਓ, ਖੇਲ ਦੇ ਕੋਲੇ ਨਾ ਰੱਖੋ। ਨਹੀਂ ਤਾਂ ਬੱਚੇ ਆਪਣੇ ਨਾਲ ਖੇਲ ਖੇਤ ਜਾਂਦੇ ਨੇਗੇ ਅਤੇ ਉਹ ਉਹਦੇ ਵਿੱਚ ਪਾਣੀ ਭਰ ਕੇ ਪੀਂਦੇ ਨੇ, ਜਿਹਦੇ ਨਾਲ ਨੁਕਸਾਨ ਹੋਣ ਦਾ ਡਰ ਰਹਿੰਦਾ ਹੈਗਾ। ਅਤੇ ਜੇ ਇੱਕ ਵਾਰੀ ਕੋਈ ਬੱਚਾ ਇਹੋ ਜਿਹੀ ਹਰਕਤ ਹੋ ਜੇ, ਫਿਰ ਬਾਅਦ 'ਚੋਂ ਸਮਾਂ ਨਹੀਂ ਸੰਭਾਲਿਆ ਜਾਂਦਾ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈਗੀ, ਸੋ ਖੇਤ ਛੋਟੇ ਬੱਚੇ ਚਲੇ ਤਾਂ ਜਾਂਦੇ ਨੇ, ਧਿਆਨ ਰੱਖਿਆ ਜਾਵੇ ਵੀ ਕੋਈ ਉਹ ਚੀਜ਼ ਚੱਕ ਕੇ ਪਾਣੀ ਨਾ ਪੀਣ, ਤਾਂ ਜੋ ਕਿਤੇ ਬਾਅਦ 'ਚ ਪਛਤਾਵਾ ਹੋਵੇ। ਪਛਤਾਵੇ ਤੋਂ ਬਿਨਾਂ ਫਿਰ ਕੁਛ ਨਹੀਂ ਬਚਦਾ ਹੈਗਾ। ਧੰਨਵਾਦ ਜੀ।